ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਅੱਜ ਬਹੁਤ ਹੀ ਪਿਆਰੀਆਂ ਜੀਆਂ ਬੋਲੀਆਂ ਤੁਹਾਡੇ ਰੂਬਰੂ ਕਰਨ ਲੱਗੀ ਆ, ਉਮੀਦ ਆ ਤੁਹਾਨੂੰ ਪਸੰਦ ਆਉਣਗੀਆਂ। ਛੱਲਾ ਨੀ ਛੱਲਾ ਗੋਲ ਘੇਰੇ ਦਾ, ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ। ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ, ਰਾਂਝਾ ਨੀ ਰਾਂਝਾ ਮੋਰ ਬਨੇਰੇ ਦਾ। ਛੱਲਾ ਨੀ ਛੱਲਾ ਗੋਲ ਚੀਚੀ ਦਾ, ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ। ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ, ਰਾਂਝਾ ਨੀ ਰਾਂਝਾ ਮੋਰ ਬਗੀਚੀ ਦਾ, ਰਾਂਝਾ ਨੀ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਸਾਨੂੰ ਵੀ ਕਰਾ ਦੇ ਮੁੰਦੀ ਮੁੰਡਿਆ। ਵੇਖੀ ਗਿੱਧੇ ਵਿੱਚ ਬੱਲੇ ਬੱਲੇ ਹੁੰਦੀ ਮੁੰਡਿਆ, ਵੇਖੀ ਗਿੱਧੇ ਵਿੱਚ ਬੱਲੇ ਬੱਲੇ ਹੁੰਦੀ ਮੁੰਡਿਆ, ਵੇਖੀ ਗਿੱਧੇ ਵਿੱਚ ਬੱਲੇ ਬੱਲੇ ਹੁੰਦੀ ਮੁੰਡਿਆ। ਆਪ ਤਾਂ ਮੁੰਡੇ ਨੇ ਕੈਂਠਾ ਕਰਵਾ ਲਿਆ, ਸਾਨੂੰ ਵੀ ਕਰਾ ਦੇ ਛੱਲੇ ਮੁੰਡਿਆ। ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ, ਭਾਵੇਂ ਲਾ ਬੱਠਲਾਂ ਨੂੰ ਥੱਲੇ ਮੁੰਡਿਆ। ਪਿੱਪਲਾਂ ਨੂੰ ਲੱਗਣ ਪਪੀਸੀਆਂ ਵੇ ਬਾਲਮਾ, ਬੋਹੜਾਂ ਨੂੰ ਲੱਗ ਗਈਆਂ ਗੋਲਾਂ ਜ਼ਾਲਮਾ। ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾ, ਵੇ ਮੈਂ ਰੁੱਸੀ ਕਦੇ ਨਾ ਬੋਲਾਂ ਜ਼ਾਲਮਾ। ਪੇਕਿਆਂ ਦੇ ਘਰ ਮੱਝ ਲਵੇਰੀ, ਪੇਕਿਆਂ ਦੇ ਘਰ ਮੱਝ ਲਵੇਰੀ, ਸਹੁਰਿਆਂ ਦੇ ਘਰ ਕੱਟੀ ਵੀ ਨਾ। ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ, ਮੇਰੇ ਵਰਗੀ ਕੋਈ ਜੱਟੀ ਵੀ ਨਾ, ਮੇਰੇ ਵਰਗੀ। ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਇੱਕ ਵਾਰੀਆਂ। ਖਾ ਲੋ ਸਈਓ ਨੀ ਜਿੰਨਾ ਰਹਿਣਾ ਇੱਕ ਵਾਰੀਆਂ, ਖਾ ਲੋ ਸਈਓ ਨੀ ਜਿੰਨਾ ਰਹਿਣਾ ਇੱਕ ਵਾਰੀਆਂ। ਗੱਡੇ ਪਰੇ ਲਾਣ ਦੇ, ਗਡੀਰੇ ਪਰੇ ਲਾਣ ਦੇ, ਤੇਰੀ ਵੇ ਮਜਾਜ ਮੇਰੇ ਮਾਪੇ ਨਹੀਂਓ ਜਾਣਦੇ। ਤੇਰੀ ਵੇ ਮਜਾਜ ਮੇਰੇ ਮਾਪੇ ਨਹੀਂਓ ਜਾਣਦੇ, ਤੇਰੀ ਵੇ ਮਜਾਜ ਮੇਰੇ ਮਾਪੇ ਨਹੀਂਓ ਜਾਣਦੇ। ਊਠਾਂ ਵਾਲਿਓ ਵੇ ਉੱਠ ਲੱਦੀਆਂ ਬੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ। ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ, ਮਹਿਲੀਂ ਛੱਡੀਆਂ ਸੁੰਨੀਆਂ ਗੋਰੀਆਂ। ਉਮੀਦ ਹੈ ਜੀ ਇਹ ਪਿਆਰੀਆਂ ਜੀਆਂ ਲੋਕ ਗਿ- ਬੋਲੀਆਂ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਪਸੰਦ ਆਈਆਂ ਤਾਂ ਕਮੈਂਟ ਕਰਕੇ ਜਰੂਰ ਦੱਸਿਓ ਜੀ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।